ਹਾਲਾਤ ਬਹੁਤ ਖਰਾਬ ਨੇ, ਲੇਕਿਨ ਜਜ਼ਬਾ ਬੜਾ ਕਮਾਲ ਦਾ ਹੈ। ਪੰਜਾਬੀ ਹਮੇਸ਼ਾ ਕਹਿੰਦੇ ਨੇ ਚੜ੍ਹਦੀ ਕਲਾ, ਜਿੰਨੀ ਵੀ ਤਕਲੀਫਾਂ 'ਚ ਹੋਣ ਹਮੇਸ਼ਾ welcome ਕਰਦੇ ਨੇ ਤੁਹਾਡੀ। ਔਰ ਜਦੋਂ ਮੈਂ ਕੱਲ੍ਹ ਜਿੰਨੇ ਵੀ ਪਿੰਡਾਂ 'ਚ ਗਿਆ, ਤਕਲੀਫਾਂ ਉਹਨਾਂ ਨੂੰ ਬਹੁਤ ਸੀ, ਲੇਕਿਨ ਜਜ਼ਬਾ ਬੜਾ ਕਮਾਲ ਦਾ ਸੀ। I think ਉਹ ਬੜਾ ਇੰਸਪਾਇਰਿੰਗ ਹੈ ਔਰ ਸਾਡੀ ਇਹ ਰਿਸਪੌਂਸਿਬਿਲਿਟੀ ਬਣਦੀ ਹੈ ਕਿ ਉਹਨਾਂ ਨੂੰ ਜੋ ਜੋ ਚੀਜ਼ਾਂ ਚਾਹੀਦੀਆਂ ਨੇ, ਸਾਰੀਆਂ ਪੁੱਛ ਕੇ, ਹਰ ਇੱਕ ਪਿੰਡ ਨੂੰ, ਹਰ ਇੱਕ ਪਰਿਵਾਰਾਂ ਨੂੰ ਪੁੱਛ ਕੇ ਉਹ ਪਹੁੰਚਾਈਆਂ ਜਾਣ। ਔਰ ਜੇ ਆਪਾਂ ਸਭ ਲੋਕੀ ਮਿਲ ਕੇ ਕਰਾਂਗੇ ਤੇ ਪੰਜਾਬ ਨੂੰ ਵਾਪਸ ਪੈਰਾਂ ਤੇ ਆਉਣ 'ਚ ਜ਼ਿਆਦਾ ਸਮਾਂ ਨਹੀਂ ਲੱਗੇਗਾ।
ਸੋਨੂੰ, ਬੰਬੇ ਰਹਿੰਦੇ ਹੋ, ਦਿਲ ਤੁਹਾਡਾ ਪੰਜਾਬ ਤੇ ਮੋਗਾ ਦੇ ਵਿੱਚ ਹੀ ਧੜਕਦਾ।
ਬਿਲਕੁਲ, ਉੱਥੇ ਉਹ ਮੇਰੀ ਕਰਮ ਭੂਮੀ ਹੈ, ਮੇਰੀ ਜਨਮ ਭੂਮੀ ਹੈ। ਮੈਂ ਇੱਥੇ ਪੈਦਾ ਹੋਇਆ, ਇੱਥੇ ਹੀ ਵੱਡਾ ਹੋਇਆ, ਇੱਥੇ ਮੇਰੇ ਸਭ ਦੋਸਤ ਮਿੱਤਰ, ਘਰ ਮੇਰਾ ਇੱਥੇ ਹੀ ਹੈ। ਤੇ ਕੋਸ਼ਿਸ਼ ਇਹੀ ਹੈ ਕਿ ਜੋ ਵੀ ਮੇਰੇ ਤੋਂ ਬੈਸਟ ਹੋ ਪਾਏ ਮੈਂ ਕਰਦਾ ਰਹਾਂ। ਮੇਰੇ ਪਰਿਵਾਰਾਂ ਨੂੰ, ਮੇਰੇ ਦੋਸਤਾਂ ਨੂੰ, ਜਿੰਨਿਆਂ ਨੂੰ ਜੋ ਵੀ ਜ਼ਰੂਰਤ ਰਹੂਗੀ, ਮੇਰੇ ਪਿੰਡਾਂ ਵਾਲਿਆਂ ਨੂੰ, ਮੇਰੇ ਪੰਜਾਬ ਵਾਲਿਆਂ ਨੂੰ, ਤੇ ਮੈਂ ਹਮੇਸ਼ਾ ਉਹਨਾਂ ਲਈ ਹਮੇਸ਼ਾ ਇੱਕ ਟੰਗ ਤੇ ਖੜਾ ਰਹਾਂਗਾ।
ਸੋਨੂੰ, ਜੇ ਗੱਲ ਕਰੀਏ ਮਦਦ ਕਾਫੀ ਸਿੰਗਰ ਵੀ ਕਰ ਰਹੇ ਨੇ, ਬਾਲੀਵੁੱਡ ਐਕਟਰ ਵੀ ਕਰ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਸਾਡੇ ਕੋਲੇ ਰਾਸ਼ਨ ਪਹੁੰਚ ਚੁੱਕਾ ਹੈ, ਜਦੋਂ ਪਾਣੀ ਉਤਰ ਜੂਗਾ ਉਦੋਂ ਸਾਡੀ ਮਦਦ ਕੀਤੀ ਜਾਵੇ, ਕਿਉਂਕਿ ਹੁਣ ਕਈ ਲੋਕ ਨੇ ਜਿਹੜੇ ਰਾਸ਼ਨ ਪਹੁੰਚ ਵੀ ਚੁੱਕਾ ਫਿਰ ਵੀ ਆਪਣਾ ਜਮਾਖੋਰੀ ਕਰ ਰਹੇ ਨੇ।
ਦੇਖੀਏ, ਬਿਲਕੁਲ ਤੁਸੀਂ ਸਹੀ ਕਿਹਾ, ਰਾਸ਼ਨ ਲੋਕਾਂ ਕੋਲ ਹੈ, ਲੇਕਿਨ ਅਸਲੀ ਮੁਸ਼ਕਲਾਂ ਥੋੜ੍ਹੇ ਦਿਨਾਂ ਬਾਅਦ ਜ਼ਰੂਰਤਾਂ ਸ਼ੁਰੂ ਹੋਣਗੀਆਂ। ਬਟ ਇਹ ਵੀ ਹੈ ਕਿ ਜਿਹੜੀਆਂ ਜਿਹੜੀਆਂ ਚੀਜ਼ਾਂ ਚਾਹੀਦੀਆਂ ਨੇ ਉਹ ਦਿੱਤੀਆਂ ਜਾਣ, ਡੇਲੀ ਨੀਡਸ, ਜਾਂ ਪੁੱਛੀਆਂ ਜਾਣ ਪਿੰਡਾਂ ਤੋਂ, ਜੋ ਅਸੀਂ ਕਰ ਰਹੇ ਹਾਂ। ਮਾਲਵਿਕਾ ਕਈ ਦਿਨਾਂ ਤੋਂ ਪਿੰਡਾਂ 'ਚ ਹੀ ਹਰ ਇੱਕ ਪਿੰਡ ਦੀ ਅਲੱਗ-ਅਲੱਗ ਲਿਸਟ, ਅਲੱਗ-ਅਲੱਗ ਲੋੜ ਹੈ, ਅਸੀਂ ਉਹਨਾਂ ਨੂੰ ਐਡਰੈਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਕਰਦੇ ਰਵਾਂਗੇ। ਔਰ ਵੀਲ ਮੇਕ ਸ਼ੋਰ ਕਿ ਹਰ ਥਾਂ ਤੇ ਜੋ ਵੀ ਚੀਜ਼ ਚਾਹੀਦੀ ਹੈ, ਚਾਹੇ ਉਹ ਸੈਨੀਟਰੀ ਪੈਡਸ ਹੋਣ, ਮੱਛਰਦਾਨੀਆਂ ਹੋਣ, ਦਵਾਈਆਂ ਹੋਣ, ਉਹ ਅਸੀਂ ਉੱਥੇ ਪਹੁੰਚਾਈਏ।